ਸਤਿ ਸ਼੍ਰੀ ਅਕਾਲ ਜੀ, Aman boutique channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ ਕਲੀਆਂ ਵਾਲੀ ਲੈਸ ਦੀ ਵੀ ਉਹ ਕਿਸ ਤਰ੍ਹਾਂ ਲਾਉਣੀ ਹੈਗੀ। ਵੀ ਆਪਾਂ ਨੂੰ ਨਾ ਭੈਣਾਂ ਨੂੰ ਕਲੀਆਂ ਲਾਉਣ ਕਲੀਆਂ ਵਾਲੀ ਲੈਸ ਲਾਉਣ 'ਚ ਕਨਫਿਊਜ਼ਨ ਹੋ ਜਾਂਦੀ ਵੀ ਆਪਾਂ ਪਹਿਲਾਂ ਕਲੀਆਂ ਵਾਲੀ ਲੈਸ ਲਾਈਏ ਕਿ ਪਹਿਲਾਂ ਆਪਾਂ ਪਲੇਟਾਂ ਪਾਈਏ। ਠੀਕ ਹੈ ਜੀ, ਇਹ ਬਹੁਤ ਵੱਡੀ ਗਲਤੀ ਵੀ ਹੋ ਜਾਂਦੀ ਇੱਕ ਤਰ੍ਹਾਂ ਦੀ, ਆਪਾਂ ਜਦੋਂ ਆਪਾਂ ਨੂੰ ਪਤਾ ਨਹੀਂ ਹੁੰਦਾ ਨਾ, ਉਹ ਆਪਣੀ ਲੈਸ ਟੇਢੀ ਵੀ ਹੋ ਜਾਂਦੀ ਹੈ। ਇਹਦੇ ਬਾਰੇ ਦੱਸਣਾ ਆਪਣਾ ਵੀ ਕਿਵੇਂ ਇਸ ਤਰ੍ਹਾਂ ਪ੍ਰੋਪਰ ਸਿੱਧੀ ਲੈਸ ਜਾਵੇ ਆਪਣੀ, ਟੇਢੀ ਨਾ ਜਾਵੇ। ਪਾਉਣ ਪਹਿਲਾਂ ਆਪਾਂ ਨੂੰ ਐਂ ਲੱਗਦਾ ਵੀ ਸਿੱਧੀ ਲੈਸ ਲੱਗ, ਜਦੋਂ ਆਪਾਂ ਕਮੀਜ਼ ਪਾ ਕੇ ਦੇਖਦੇ ਹਾਂ ਉਦੋਂ ਲੈਸ ਆਪਣੀ ਟੇਢੀ ਹੁੰਦੀ ਹੈ। ਠੀਕ ਹੈ ਜੀ, ਇਹੀ ਕਨਫਿਊਜ਼ਨ ਆਪਾਂ ਦੂਰ ਕਰਨੀ ਅੱਜ। ਵੀਡੀਓ ਨੂੰ ਪੂਰੀ ਦੇਖੋ ਐਂਡ ਤੱਕ। ਜਿਹੜੇ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਪਹਿਲਾਂ ਕੀ ਕਰਨਾ, ਸਭ ਤੋਂ ਪਹਿਲਾਂ ਆਪਾਂ ਤੀਰੇ ਤੀਰਾ ਦੇਖਣਾ ਆਪਣਾ ਵੀ, ਠੀਕ ਹੈ, ਉਹਦਾ ਸੈਂਟਰ ਕਰਨਾ। ਜਿਵੇਂ ਆਪਣਾ ਸੈਂਟਰ ਇੱਥੇ ਹੋ ਗਿਆ ਛੇ ਤੇ, ਹੁਣ ਸਾਰੇ ਕਮੀਜ਼ ਦਾ ਹੀ ਆਪਾਂ ਸੈਂਟਰ ਕਰਨਾ। ਇਹ ਤਾਂ ਮੇਰੇ ਹੁਣ ਡਿਜ਼ਾਈਨ ਬਣਿਆ ਹੋਇਆ ਤਾਂ ਮੈਨੂੰ ਇਸ ਤਰ੍ਹਾਂ ਪਤਾ ਲੱਗਦਾ ਵੀ ਮੇਰਾ ਸੈਂਟਰ ਆਹ ਆ ਰਿਹਾ। ਇਸ ਤਰ੍ਹਾਂ ਤੁਸੀਂ ਪਹਿਲਾਂ ਸਭ ਤੋਂ ਪਹਿਲਾਂ ਸੈਂਟਰ 'ਚ ਨਿਸ਼ਾਨੀ ਲਾਉਣੀ ਹੈ। ਠੀਕ ਹੈ ਜੀ, ਇਸ ਤੋਂ ਬਾਅਦ ਤੁਸੀਂ ਸਾਈਜ਼ ਦੇ ਅਕੋਰਡਿੰਗ ਹੀ ਤੁਸੀਂ ਰੱਖਣਾ ਗਾ ਫਾਸਲਾ। ਜਿਵੇਂ ਹੁਣ ਮੈਂ ਇਹ ਵੀਹ ਹਿੱਪ ਦਾ ਸਾਈਜ਼ ਦਾ ਸੂਟ ਹੈਗਾ ਤੇ ਮੈਂ ਇਹਦੇ 'ਚ ਨੌ ਇੰਚ ਸਾਰਾ ਫਾਸਲਾ ਰੱਖਿਆ ਹੋਇਆ। ਸਾਢੇ ਚਾਰ ਆਪਾਂ ਇੱਥੇ ਕਰ ਲਾਂਗੇ ਇੱਧਰ ਨੂੰ ਤੇ ਸਾਢੇ ਚਾਰ ਹੀ ਆਪਾਂ ਇੱਧਰ ਨੂੰ ਨਿਸ਼ਾਨੀ ਲਾਵਾਂਗੇ। ਟੋਟਲ ਆਪਾਂ ਨੌ ਇੰਚ ਦਾ ਫਾਸਲਾ ਰੱਖਿਆ ਹੋਇਆ। ਪਲੇਟਾਂ ਦਾ ਆਪਾਂ ਕੁਛ ਨਹੀਂ ਲੈਣਾ ਅਜੇ, ਪਹਿਲਾਂ ਤੁਸੀਂ ਲੈਸ ਦਾ ਹੀ ਦੇਖਣਾ, ਪਲੇਟਾਂ ਦਾ ਕੁਛ ਨਹੀਂ ਦੇਖਣਾ। ਪਲੇਟਾਂ ਦਾ ਆਈਡੀਆ ਆਪਾਂ ਬਾਅਦ ਚ ਲਾਵਾਂਗੇ। ਠੀਕ ਹੈ ਜੀ, ਤੇ ਨਾਲੇ ਇਹ ਲੈਸ ਨਾ ਮੈਂ ਅਜੇ ਉੱਪਰ ਰੱਖੀ ਹੋਈ ਹੈ, ਵੈਸੇ ਮੈਂ ਲਾਈ ਨਹੀਂ, ਤੁਹਾਨੂੰ ਥੋੜ੍ਹਾ ਜਿਹਾ ਵੀ ਆਈਡੀਆ ਦੇਣ ਵਾਸਤੇ ਰੱਖੀ ਹੈ। ਇਸੇ ਤਰ੍ਹਾਂ ਹੀ ਹੁਣ ਆਪਾਂ ਸਾਰਾ ਜਿਹੜਾ ਸੈਂਟਰ ਹੈਗਾ ਉਹਨੂੰ ਸਾਢੇ ਚਾਰ ਚਾਰ ਕਰੇ, ਸਾਢੇ ਚਾਰ ਤੇ ਇੱਧਰ, ਸਾਢੇ ਚਾਰ ਤੇ ਇੱਧਰ ਨਿਸ਼ਾਨੀ ਲਾਈ ਜਾਵਾਂਗੇ, ਟੋਟਲ ਨੌ ਇੰਚ ਤੇ। ਆਹ ਦੇਖੋ ਜੀ, ਹੁਣ ਆਪਣੀ ਟੋਟਲ ਨੌ ਇੰਚ ਤੇ ਨਿਸ਼ਾਨੀ ਲੱਗ ਗਈ। ਮੇਰੇ ਤਾਂ ਲਾਈਨਾਂ ਜਿਹੀਆਂ ਬਣੀਆਂ ਹੋਈਆਂ ਨਾ ਸੂਟ ਦੇ ਵਿੱਚ, ਤਾਂ ਕਰਕੇ ਇਹਦਾ ਮੈਨੂੰ ਇਸ ਤਰ੍ਹਾਂ ਹੀ ਹਿਸਾਬ ਆ ਜਾਂਦਾ ਆ ਜਾਊਗਾ। ਤੁਸੀਂ ਪ੍ਰੋਪਰ ਦੇਖ ਕੇ ਉਹ ਕਰਨੀ। ਠੀਕ ਹੈ, ਇਸ ਤਰ੍ਹਾਂ ਤੁਸੀਂ ਦੋਨੇ ਪਾਸੇ ਇਹ ਲਾਈਨਾਂ ਪਹਿਲਾਂ ਖਿੱਚ ਲੈਣੀਆਂ ਤਾਂ ਜੋ ਆਪ ਨੂੰ ਲੈਸ ਲਾਉਣ ਵਿੱਚ ਕੋਈ ਦਿੱਕਤ ਨਾ ਆਵੇ, ਆਪਣੀ ਲੈਸ ਪ੍ਰੋਪਰ ਸਿੱਧੀ ਲੱਗੇ। ਇਹ ਜ਼ਰੂਰੀ ਹੈ ਜੀ। ਸਭ ਤੋਂ ਪਹਿਲਾਂ ਪਹਿਲਾਂ ਕਮੀਜ਼ ਦਾ ਸੈਂਟਰ ਕਰਨਾ ਹੈਗਾ, ਫਿਰ ਆਪਾਂ ਲੈਸ ਵਾਸਤੇ ਆਪਾਂ ਪਹਿਲਾਂ ਮਾਰਕਿੰਗ ਕਰਨੀ ਹੈ, ਫਿਰ ਉਹਦੇ ਉੱਪਰ ਆਪਾਂ ਲੈਸ ਰੱਖਣੀ ਹੈ। ਇਸ ਤਰ੍ਹਾਂ ਲੈਸ ਰੱਖ ਕੇ ਆਪਾਂ ਲਾਵਾਂਗੇ ਇੱਕ ਲੈਸ ਦਾ। ਜੇ ਤੁਸੀਂ ਲੈਸ ਨੂੰ ਗੁੰਮ ਲਾਉਣਾ ਹੈ ਤਾਂ ਤੁਸੀਂ ਇਧਰੋਂ ਚੱਕ ਕੇ ਕੱਪੜਾ ਇਸ ਤਰ੍ਹਾਂ ਗੁੰਮ ਕਰ ਸਕਦੇ ਹੋ। ਜੇ ਤੁਸੀਂ ਗੁੰਮ ਨਹੀਂ ਕਰਨੀ ਹੈਗੀ ਤਾਂ ਤੁਸੀਂ ਇਸ ਤਰ੍ਹਾਂ ਵੀ ਉੱਪਰ ਲੈਸ ਰੱਖ ਕੇ ਲਾ ਸਕਦੇ ਹੋ। ਗੁੰਮ ਤਾਂ ਕਰਨੀ ਹੈ ਜੇ ਤੁਸੀਂ ਕੱਪੜਾ ਵੱਧ ਲਿੱਤਾ ਹੋਇਆ ਇੱਕ ਇੰਚ। ਜੇ ਤੁਸੀਂ ਪੂਰੀ ਪੂਰੀ ਕਟਿੰਗ ਕੀਤੀ ਹੈ ਫਿਰ ਤੁਸੀਂ ਗੁੰਮ ਨਹੀਂ ਲਾ ਸਕਦੇ, ਫਿਰ ਤੁਸੀਂ ਉੱਪਰ ਰੱਖ ਕੇ ਲੈਸ ਲਾਓਗੇ। ਇਸ ਤਰ੍ਹਾਂ ਵੀ ਬਹੁਤ ਸੋਹਣਾ ਡਿਜ਼ਾਈਨ ਬਣੂਗਾ। ਠੀਕ ਹੈ, ਜਦੋਂ ਹੁਣ ਆਪਾਂ ਲੈਸ ਲੱਗ ਗਈ ਆਪਣੀ, ਬਾਅਦ ਦੇ ਵਿੱਚ ਆਪਾਂ ਇੱਥੋਂ ਸੈਂਟਰ ਪਲੇਟਾਂ ਦਾ ਕਰਾਂਗੇ। ਠੀਕ ਹੈ ਜੀ, ਆਪਾਂ ਸਾਢੇ ਤਿੰਨ ਇੰਚ ਦਾ ਫਾਸਲਾ ਲਵਾਂਗੇ, ਸਾਢੇ ਤਿੰਨ ਇੰਚ ਇੱਧਰ, ਸਾਢੇ ਤਿੰਨ ਇੱਧਰ, ਸੱਤ। ਫਿਰ ਆਪਣੀ ਪਲੇਟ ਦੀ ਨਿਸ਼ਾਨ ਇੱਥੇ ਆ ਜਾਊਗਾ। ਦੇਖੋ, ਆਪਣੀ ਪਲੇਟਾਂ ਦਾ ਨਿਸ਼ਾਨ ਇੱਥੇ ਆ ਜਾਣਗੇ।
ਠੀਕ ਹੈ ਜੀ, ਆਹ ਆਪਣੀਆਂ ਪਲੇਟਾਂ ਆ ਗਈਆਂ, ਆਹ ਆਪਣੀ ਲੈਸ ਆ ਗਈ। ਲੈਸ ਆਪਣੀ ਬਿਲਕੁਲ ਨਹੀਂ ਹਿੱਲੂਗੀ। ਜਦੋਂ ਆਪਣੀ ਲੈਸ ਪਹਿਲਾਂ ਜੜਤੀ, ਬਾਅਦ ਦੇ ਵਿੱਚ ਆਪਾਂ ਪਲੇਟਾਂ ਪਾਵਾਂਗੇ, ਪਲੇਟਾਂ ਦਾ ਕੱਪੜਾ ਐਟੋਮੈਟਿਕ ਹੀ ਇੱਧਰੋਂ ਖਿੱਚ ਕੇ ਇਸ ਤਰ੍ਹਾਂ ਬਣ ਜੂਗਾ ਤੇ ਆਪਣੀ ਲੈਸ ਨਾ ਉਸੇ ਤਰ੍ਹਾਂ ਹੀ ਆਪਦੀ ਜਿੱਥੇ ਪਹਿਲਾਂ ਆਪਦੀ ਟਿਕਾਣੇ ਤੇ ਖੜੀ ਹੈ, ਉਸੇ ਤਰ੍ਹਾਂ ਹੀ ਖੜੀ ਰਹੂਗੀ ਤੇ ਬਹੁਤ ਸੋਹਣੀ ਲੈਸ ਲੱਗੂਗੀ, ਬਹੁਤ ਸੋਹਣੀ ਫਿਟਿੰਗ ਆਊਗੀ ਤੁਹਾਡੀ ਜੇ ਪਹਿਲਾਂ ਲੈਸ ਲਾਉਂਗੇ। ਭੁੱਲ ਕੇ ਵੀ ਪਹਿਲਾਂ ਪਲੇਟਾਂ ਨਹੀਂ ਪਾਉਣੀਆਂ, ਫਿਰ ਤੁਹਾਨੂੰ ਪਹਿਲਾਂ ਪਲੇਟਾਂ ਪਾ ਕੇ ਵੀ ਸਹੀ ਲੱਗ ਸਕਦੀ ਹੈ, ਵੈਸੇ ਬਣ ਸਕਦਾ ਸੂਟ, ਪਰ ਤੁਹਾਨੂੰ ਕਨਫਿਊਜ਼ਨ ਬਹੁਤ ਆਊਗੀ, ਕਿਉਂਕਿ ਫਿਰ ਤੁਹਾਨੂੰ ਨਾ ਬਾਹਲਾ ਨਾਪਣਾ ਪਊਗਾ, ਦੇਖਣਾ ਪਊਗਾ ਵੀ ਆਪਣੀ ਹੁਣ ਪਲੇਟਾਂ ਪੈ ਗਈਆਂ, ਹੁਣ ਆਪਣੀ ਕਿੱਥੇ ਫਿਟਿੰਗ ਜਾਂਦੀ, ਫਿਰ ਆਪਣੀ ਲੈਸ ਆਪਾਂ ਨੂੰ ਇੱਥੇ ਕਰਨੀ ਪਊਗੀ, ਇੱਥੋਂ ਫਿਰ ਆਪਾਂ ਨੂੰ ਇੱਥੇ ਕਰਨੀ ਪਊ, ਟੇਢੀ ਹੋ ਜੂ। ਇਸ ਕਰਕੇ ਇਸ ਕਰਕੇ ਹੀ ਇਹ ਵੀਡੀਓ ਬਣਾਈ ਹੈਗੀ ਵੀ ਜਿੰਨਾ ਭੈਣਾਂ ਨੂੰ ਕਈ ਵਾਰੀ ਚੱਲ ਸਿੱਖਦੇ ਹੁੰਦੇ ਆ ਜਾਂ ਸਿੱਖੇ ਵੀ ਹੁੰਦੇ ਆ, ਉਹਨਾਂ ਨੂੰ ਵੀ ਨਹੀਂ ਕਈ ਵਾਰੀ ਪਤਾ ਲੱਗਦਾ ਹੁੰਦਾ, ਗਲਤੀਆਂ ਹੋ ਜਾਂਦੀਆਂ, ਸਾਰਿਆਂ ਤੋਂ ਹੀ ਹੁੰਦੀਆਂ, ਵੀ ਪਹਿਲਾਂ ਆਪਾਂ ਲੈਸ ਲਗਾ ਲਓ, ਬਾਅਦ ਦੇ ਵਿੱਚ ਆਪਾਂ ਪਲੇਟਾਂ ਪਾਓ। ਇਹ ਸੀਗੀ ਜੀ ਅੱਜ ਦੀ ਵੀਡੀਓ, ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।